ਠੀਕ ਹੈ। ਹਾਂ ਵੀ ਸੱਜਣੋ, ਤੁਸੀਂ ਕਹੋਗੇ ਨਾ, ਆਹ ਮੱਕੀ ਦੇ ਅਚਾਰ ਵਾਲੀ ਅੱਗੇ ਵੀ ਤੁਹਾਨੂੰ ਦਿਖਾਈ ਸੀਗੀ, ਤੇ ਜਿਹੜਾ ਆਹ ਅੱਜ ਨਾ ਅਲੱਗ ਵਿਸ਼ਾ ਹੈਗਾ। ਆਹ ਜਿਹੜੇ ਦੋ ਜੌਂਡੀਅਰ ਟਰੈਕਟਰ ਹੈਗੇ, ਇਹ ਜਿਹੜਾ ਮੱਕੀ ਦਾ ਅਚਾਰ ਪੈ ਰਿਹਾ, ਇਹ ਗਊਸ਼ਾਲਾ ਵਾਸਤੇ ਪੈ ਰਿਹਾ, ਅੰਗਹੀਣ ਗਊਸ਼ਾਲਾ ਵਾਸਤੇ ਇਹ ਅਚਾਰ ਪੈ ਰਿਹਾਗਾ। ਇਹ ਸਾਰੇ ਗਊਸ਼ਾਲਾ ਦੇ ਸੇਵਕ ਆ ਤੇ ਗਊਸ਼ਾਲਾ ਵਾਲੇ ਟਰੈਕਟਰ ਹੈਗੇ। ਗਊਸ਼ਾਲਾ ਵਾਲੇ ਸੇਵਕਾਂ ਦੇ ਟਰੈਕਟਰ ਵੀ ਆਪਦੇ ਲੈ ਕੇ ਆਏ ਵੇ ਆ। ਵੇਖੋ ਦੋਸਤੋ, ਗੱਲ ਇਹ ਆ ਵੀ ਗਊ ਬੇਜ਼ਬਾਨੇ, ਜਿਵੇਂ ਆਪਾਂ ਕਹਿ ਦਿੰਦੇ ਆ, ਹਰ ਇੱਕ ਦਾ ਪ੍ਰਮਾਤਮਾ ਵੇਖੋ, ਨਹੀਂ ਆਪਣੋ ਆਪਣੇ ਕੰਮ ਨਹੀਂ ਹਰ ਇੱਕ ਬੰਦੇ ਤੋਂ ਲੋਟ ਆਉਂਦੇ। ਤੇ ਇਹ ਵੇਖੋ, ਨਾਲੇ ਟਾਈਮ ਕੱਢ ਕੇ ਸੇਵਾ ਕਰਦੇ ਆ, ਆਪਦੇ ਕੋਲੋਂ ਤੇਲ ਮਚਾਉਂਦੇ ਆ, ਆਪਦੇ ਕੋਲੋਂ ਸਾਰੇ ਟਰੈਕਟਰ ਨਾਲ ਲੈ ਕੇ ਆਉਂਦੇ ਆ। ਤੇ ਆਹ ਤੁਹਾਨੂੰ ਦਿਖਾ ਰਹੇ ਆ ਦੋ ਟਰੈਕਟਰ ਤੇ ਦੋ ਮਸ਼ੀਨਾਂ ਗਾ, ਇਹ ਅਚਾਰ ਪਾ ਰਹੀਆਂ ਗਾ। ਤੇ ਇਹ ਜਿਹੜੇ ਬਾਈ ਨੇ ਮੱਕੀ ਆ, ਇਹ ਆਪਾਂ ਮੱਖਣ ਬਾਈ ਇੰਗਲੈਂਡ ਵੀ ਬਹੁਤ ਚਿਰ ਲਾ ਕੇ ਆਇਆ ਹੈਗਾ, ਮੱਖਣ ਘਰਾਇਆ। ਤੇ ਮੱਖਣ ਘਰਾਏ ਨੇ ਇਹ 2 ਕਿੱਲੇ ਮੱਕੀ ਯਾਨੀ ਕਿ ਦਾਨ ਕਰੀ ਆ ਗਊਸ਼ਾਲਾ ਨੂੰ। ਤੇ ਦੋਸਤੋ, ਗੱਲ ਇਹ ਆ ਵੀ ਦਾਨ ਵੀ ਜਿਹੜਾ ਨਾ ਕਹਿੰਦੇ ਹੁੰਦੇ ਆ ਦਿਲ ਤੋਂ ਬਿਨਾਂ ਨਹੀਂ ਹੁੰਦਾ। ਤੇ ਕਈ ਹੁਣ ਹੁੰਦੇ ਆ ਕਿ ਅਗਲਾ ਦੇ ਕੇ 100 ਰੁਪਈਆ ਦਾਨ ਦਾ ਤੇ ਮੁੜ ਕੇ ਬਾਅਦ ਦੇ ਵਿੱਚ ਉਹ ਵੀ ਮੇਰਾ ਅੱਗਾ ਐਂ ਸੋਚੀ ਜਾਂਦਾ ਰਹਿੰਦਾ ਵੀ ਯਾਰ ਕਿਉਂ ਐਵੇਂ ਆ 100 ਰੁਪਈਆ ਖਰਾਬ ਹੀ ਕਰਿਆ। ਤੇ ਦੋਸਤੋ, ਗੱਲ ਇਹ ਆ, ਦਿਲ ਤੋਂ ਬਿਨਾਂ ਦਾਨ ਕਹਿੰਦੇ ਹੁੰਦੇ ਆ ਨਹੀਂ ਹੁੰਦਾ, ਦਾਨ ਕਰਕੇ ਤਾਂ ਸਭ ਭੁੱਲ ਜਾਓ ਉਹ ਗੱਲ ਵਾਲੀ। ਤੇ ਬਾਈ ਗੱਲ ਇਹ ਵੀ ਅੱਜ ਹੁਣ ਮੱਕੀ ਦਾ ਰੇਟ ਜੇ ਆਪਾਂ ਕਿੱਲੇ ਦਾ ਰੇਟ ਵੇਖੀਏ ਤੇ 25-30 ਹਜ਼ਾਰ ਰੁਪਈਆ ਰੇਟ ਆ ਕਿੱਲੇ ਦਾ, ਜਿਹੜੇ ਹਿਸਾਬ ਨਾਲ ਮੱਕੀ ਸਾਂਭ ਸੰਭਾਈ ਹੁੰਦੀ ਆ। ਤੇ ਆ ਮੱਕੀ ਵੀ ਤੁਹਾਨੂੰ ਦਿਖਾ ਦਿੰਦੇ ਆ ਕਿੱਡੀ ਕਿੱਡੀ ਮੱਕੀ ਆ। ਆ ਵੇਖੋ, ਤੇ 2 ਕਿੱਲੇ ਮੱਕੀ ਦੇ ਇਹਨਾਂ ਨੇ, ਇਹ ਕਹਿੰਦੇ ਸਪੈਸ਼ਲ ਅਸੀਂ ਗਊਸ਼ਾਲਾ ਵਾਸਤੇ ਬੀਜੀ ਸੀ ਇਹ। ਤੇ ਬਾਈ ਕੋਲੇ ਘਾਟਾ ਵੀ ਵੈਸੇ ਕਾਸੇ ਦਾ ਨਹੀਂ ਪ੍ਰਮਾਤਮਾ ਨੇ ਰੱਖਿਆ, ਬੱਚਾ ਸੈੱਟ ਆ ਬਾਹਰ ਇੰਗਲੈਂਡ ਦੇ ਵਿੱਚ ਆਪ ਲਾ ਕੇ ਆਇਆ 15 ਸਾਲ, ਤੇ ਹੁਣ ਪਰਿਵਾਰ ਅੱਧਾ ਕੈਨੇਡਾ ਵਿੱਚ ਰਹਿ ਰਿਹਾ। ਤੇ ਜਾਣੀ ਕਿ ਗੱਲ ਇਹ ਆ ਵੀ ਯਾਰ ਲੋਕ ਤਕੜੇ ਤਾਂ ਬਹੁਤ ਭਲੀ ਤੋਂ ਭਲੀ ਪਏ ਆ, ਤਕੜੇ ਲੋਕ ਬਹੁਤ ਪਏ ਆ ਭਲੀ ਤੋਂ ਭਲੀ। ਤੇ ਪਰ ਫਿਰ ਵੀ ਗੱਲ ਇਹ ਆ ਕਿ ਜਿਵੇਂ ਕਹਿੰਦੇ ਨੇ ਨਾ, ਦਾਨ ਕਰਨਾ ਜਿਹੜਾ, ਇਹ ਬਹੁਤ ਵੱਡੀ ਗੱਲ ਹੁੰਦੀ ਆ। ਤੇ ਦੋ ਮਸ਼ੀਨਾਂ ਚੱਲੀ ਜਾਂਦੀਆਂ ਤੇ ਤੁਹਾਨੂੰ ਦੋ ਮਸ਼ੀਨਾਂ ਦੇ ਦਰਸ਼ਨ ਕਰਾਵਾਂਗੇ। ਦੂਜੀ ਇੱਕ 911 ਗੱਗੂ ਘਰਾਇਆ, ਤੁਹਾਨੂੰ ਉਹਦੇ ਵੀ ਦੱਸਿਆ ਸੀਗਾ ਵੀ ਗੱਗੂ ਘਰਾਇਆ, ਇਹ ਵੀ ਗਊਸ਼ਾਲਾ ਦਾ ਸੇਵਕ ਹੈਗਾ। ਤੇ ਤੁਹਾਨੂੰ ਦੱਸਿਆ ਸੀ ਬੰਦਾ ਤਾਂ ਚੰਗਾ, ਕਿਤੇ ਥੋੜਾ ਥੋੜਾ ਕਰ ਜਾਂਦਾ, ਉਹ ਸੇਵਾ ਵਾਲੇ ਪਾਸੇ ਵੀ ਧਿਆਨ ਆ। ਗੁਰੂ ਕਿਰਪਾ ਟੈਂਟ ਵਾਲਾ ਗੱਗੂ ਘਰਾਇਆ।
ਤੇ ਗਾਲੀ ਗੰਧਾਰਾ, ਆਹ ਟਰੈਕਟਰ ਗਾਲੀ ਗੰਧਾਰੇ ਕਾ ਇੱਕ। ਤੇ ਆਹ ਤੁਹਾਨੂੰ ਦੁਬਾਰੇ ਫੇਰ ਨਿਗਾਹ ਮਰਾ ਦਿੰਨੇ ਆ। ਤੇ ਆਹ ਮਸ਼ੀਨ ਇੱਕ ਖੜੀ ਆ ਤੇ ਉਹ ਟਰੈਕਟਰ ਵਾਪਸ ਮੁੜਿਆ ਨਹੀਂਗਾ, ਟਰੈਕਟਰ ਵਾਪਸ ਨਹੀਂ ਮੁੜਿਆ। ਤੇ ਆਹ ਸਾਰੇ ਜਿਹੜੇ ਗਊਸ਼ਾਲਾ ਦੇ ਸੇਵਕ ਆ, ਤੇ ਆਹ ਵੀ ਇਸ ਤਰ੍ਹਾਂ ਆਹ ਸਾਰੇ ਉਹ ਇੱਕ ਗਾਲੀ ਗੰਧਾਰੇ ਦਾ ਟਰੈਕਟਰ ਆ ਆਪਣਾ, ਤੇ ਇੱਕ ਦਵਿੰਦਰ ਟਰਾਲੀ ਵਾਲਾ ਟਰੈਕਟਰ ਜਿਹੜਾ ਉਹ ਗਾਲੀ ਗੰਧਾਰੇ ਦਾ, ਤੇ ਇੱਕ ਉਹ ਜਿਹੜਾ ਦਰਸ਼ਨ ਢਿੱਲੋਂ ਆ ਬਾਈ ਜੀਤੇ ਦਾ ਮੁੰਡਾ ਦਵਿੰਦਰ, ਉਹਦਾ ਹੈਗਾ। ਤੇ ਇੱਧਰ ਆ ਜਿਹੜਾ ਆਹ ਟਰੈਕਟਰ 911, ਤੁਹਾਨੂੰ ਦੱਸਿਆ ਯਾਰ ਗੱਲ, ਇਹ ਨਾਲੇ ਤਾਂ ਟਰੈਕਟਰ ਨਾਲੇ ਤੇਲ ਆਪਦਾ, ਤੇ ਇਹ ਸੇਵਾ ਨਾ ਜਾਣੀ ਕਿ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਤੇ ਆਹ ਇਧਰੋਂ ਮਸ਼ੀਨ, ਦੋ ਮਸ਼ੀਨਾਂ ਲੱਗੀਆਂ ਹੋਈਆਂ, ਇਹ ਫ੍ਰੀ ਸੇਵਾ ਚ ਅੱਜ ਗਊਸ਼ਾਲਾ ਅੰਗਹੀਣ ਤੇ, ਗਊਸ਼ਾਲਾ ਅੰਗਹੀਣ ਦੀ ਖਾਤਰ ਦੋ ਮਸ਼ੀਨਾਂ ਜਿਹੜੀਆਂ ਇਹ ਫ੍ਰੀ ਖਾਤੇ ਆ ਰਹੀਆਂ, ਫ੍ਰੀ ਖਾਤੇ ਚੱਲ ਰਹੀਆਂ। ਤੇ ਆਹ ਵੇਖੋ ਸੇਵਕ ਆ ਜਿਹੜੇ ਗਊਸ਼ਾਲਾ ਦੇ। ਤੇ ਇਧਰ ਆ ਮਾਟੂ, ਮਾਟੂ ਜਦੋਂ ਦੀ ਗਊਸ਼ਾਲਾ ਬਣੀ ਆ ਉਦੋਂ ਦਾ ਜਾਣੀ ਕਿ ਗਊਸ਼ਾਲਾ 'ਚ ਸੇਵਕ ਹੈਗਾ, ਜਦੋਂ ਦੀ ਬਣੀ ਆ ਗਊਸ਼ਾਲਾ ਤੇ ਤਕਰੀਬਨ। ਤੇ ਇਧਰੋਂ ਆ ਦਵਿੰਦਰ ਆਗੇ, ਇਹ ਵੀ ਉਦੋਂ ਦੇ ਪੁਰਾਣੇ ਸ਼ਰਧਾਲੂ ਆਗੇ ਸਾਰੇ। ਤੇ ਆ ਵੇਖੀ ਚੱਲੋ ਤੁਸੀਂ, ਆ ਦੋ ਮਸ਼ੀਨਾਂ ਇਧਰ ਵੇਖੋ, ਆ ਜਿਹੜਾ ਦੋਨੇ ਮਸ਼ੀਨਾਂ ਯਾਨੀ ਕਿ ਆ ਰਹੀਆਂ। ਗੱਗੂ ਘਰਾਇਆ ਤੇ ਆ ਵੇਖੋ ਦੋਨੇ ਮਸ਼ੀਨਾਂ ਯਾਨੀ ਕਿ ਚੱਲ ਰਹੀਆਂ, ਇਹ ਸੇਵਾ 'ਚ ਹੀ ਚੱਲ ਰਹੀਆਂ, ਗਊਸ਼ਾਲਾ ਦੀ ਸੇਵਾ 'ਚ ਹੀ ਚੱਲ ਰਹੀਆਂ ਇਹ ਦੋਨੇ ਮਸ਼ੀਨਾਂ। ਤੇ ਆਹ ਤੁਹਾਨੂੰ ਆਹ ਦਿਖਾ ਦਿੰਨੇ ਆ। ਤੇ ਆਹ ਵੇਖੋ ਇੱਧਰ ਵੀ, ਤੇ ਇੱਧਰ ਆ ਦੂਜਾ ਜੌਂਡੀਅਰ, ਹਰੇ ਰੰਗ ਦਾ ਜੌਂਡੀਅਰ 2। ਆਹ ਵੇਖੋ, ਆਹ ਵੇਖੀ ਚੱਲੋ, ਆਹ ਦੋਨੇ ਮਸ਼ੀਨਾਂ ਜਿਹੜੀਆਂ ਇਹ ਚੱਲ ਰਹੀਆਂ, ਇਹ ਅੰਗਹੀਣ ਗਊਸ਼ਾਲਾ ਦੀ ਸੇਵਾ ਦੇ ਵਿੱਚ ਆ। ਦੋਸਤੋ, ਗੱਲ ਇਹ ਜਿਹੜਾ ਦਾਨ ਆ ਨਾ, ਦਾਨ ਇਹ ਜਿਵੇਂ ਕਹਿੰਦੇ ਹੁੰਦੇ ਦਿਲ ਤੋਂ ਬਿਨਾਂ ਨਹੀਂ। ਤੇ ਆਪਾਂ ਇਹਨਾਂ ਨੂੰ ਸਲੂਟ ਆ ਜਿਹੜੇ ਬੰਦੇ ਨਾਲੇ ਤਾਂ ਆਪਦੇ ਟਰੈਕਟਰ, ਨਾਲੇ ਤੇਲ, ਨਾਲੇ ਆਪਦਾ ਕੰਮ ਛੱਡ ਕੇ ਜਿਹੜੇ ਬੇਜ਼ਬਾਨਿਆਂ ਨੂੰ ਯਾਨੀ ਕਿ ਪੂਰਾ ਉਹ ਸੇਵਾ ਕਰ ਰਹੇ ਆ ਸੇਵਾ ਭਾਵਨਾ ਦੇ ਨਾਲ, ਤੇ ਇਹਨਾਂ ਨੂੰ ਸਲੂਟ ਆ ਆਪਣਾ। ਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਤੇ ਆਹ ਤੁਹਾਨੂੰ ਸਾਰਾ ਆਪਾਂ ਦ੍ਰਿਸ਼ ਦਿਖਾਈ ਇਹਨਾਂ ਦੇ ਮੱਖਣ ਘਰਾਇਆ। ਤੇ ਸਾਰਿਆਂ ਨਾਲੋਂ ਧੰਨਵਾਦ ਮੱਖਣ ਘਰਾਏ ਦਾ, ਯਾਨੀ ਕਿ ਜਿਹੜੇ ਬੰਦੇ ਨੇ 2 ਕਿੱਲੇ ਮੱਕੀ ਦੇ, ਮੈਨੂੰ ਹਜੇ 2 ਕਿੱਲਿਆਂ ਦਾ ਹੀ ਪਤਾ ਹੈਗਾ, ਹੋ ਸਕਦਾ ਵੱਧ ਹੋਵੇ, ਤੇ ਉਹ ਮੱਕੀ ਦੇ ਯਾਨੀ ਕਿ ਜਿਹੜਾ ਦਾਨ ਕਰਿਆ। ਤੇ ਦੋਸਤੋ ਨਹੀਂ ਅੱਜ ਅਗਲਾ ਕਹਿੰਦਾ 50 ਲੱਖ, 50,000 ਰੁਪਈਆ ਵੱਟੋ 2 ਕਿੱਲਿਆਂ ਦਾ, ਤੇ 40-50 ਹਜ਼ਾਰ ਰੁਪਈਏ ਚ ਆਮ ਹੀ ਆਪਾਂ ਨੂੰ ਪਤਾ ਵੀ ਆ ਭਾਰੀ ਮੱਕੀ ਆ, ਤੇ 40-50 ਹਜ਼ਾਰ ਰੁਪਈਏ ਚ ਮੌਜ ਨਹੀਂ ਵਿਕਦੀ।
ਹਾਂ ਵੀ ਸੱਜਣੋ, ਗੱਲ ਇਹ ਆ ਵੀ ਆਪਾਂ ਆਹ ਜੇ ਦੋ ਮਸ਼ੀਨਾਂ ਆਈਆਂ ਵਾਂ, ਦੋ ਮਸ਼ੀਨਾਂ ਇਹ ਜਿਹੜੀ ਚੱਲ ਰਹੀਆਂ ਤੁਹਾਨੂੰ ਦਿਖਾਈਆਂ, ਇਹ ਕੋਈ ਆਪਦਾ ਘਰੇਲੂ ਅਚਾਰ ਨਹੀਂ ਪੈ ਰਿਹਾ ਹੈਗਾ। ਇਹ ਅੰਗਹੀਣ ਗਊਸ਼ਾਲਾ, ਅੰਗਹੀਣ ਗਊਸ਼ਾਲਾ ਦੇ ਸੇਵਕ ਆ ਜਿਹੜੇ, ਉਹ ਸਾਰੇ ਆਪਦੇ ਟਰੈਕਟਰ ਆ ਉਹਨਾਂ ਦੇ। ਤੇ ਬਾਈ ਮੱਖਣ ਘਰਾਇਆ, ਉਹਨੇ ਆਪਣਾ ਯਾਨੀ ਕਿ ਇਹ ਦਾਨ ਕਰਿਆਗਾ 2 ਕਿੱਲੇ ਵਾਹਣ। ਤੇ ਬਾਕੀ ਆਪਾਂ ਇਹਨਾਂ ਤੋਂ ਪੁੱਛ ਵੀ ਲੈਂਦੇ ਆ ਸੇਵਕਾਂ ਤੋਂ, ਇਹਨਾਂ ਜਿਹੜੇ ਗਊਸ਼ਾਲਾ ਦੇ ਸ਼ਰਧਾਲੂ ਆ, ਵੀ ਆਪਾਂ ਕਈ ਵਾਰੀ ਗਲਤ ਲਫ਼ਜ਼ ਹੋ ਜਾਂਦਾ ਵੀ ਆਪਾਂ 2 ਕਿੱਲੇ ਹੀ ਆ ਜਾਂ ਵੱਧ ਘੱਟ ਆ। ਤੇ ਬਾਈ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ, ਜਿਹੜੇ ਯਾਨੀ ਕਿ ਬੇਜ਼ਬਾਨਾਂ ਦੀ ਖਾਤਰ ਤੁਸੀਂ ਆਪਦਾ ਸਮਾਂ ਕੱਢਦੇ ਹੋ, ਆਪਦੀ ਮਸ਼ੀਨਰੀ ਵੀ ਲੈ ਕੇ ਆਉਣੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਹਾਂ ਬਾਈ ਗੱਗੂ, ਕੀ ਹਾਲ ਆ?
ਠੀਕ ਹੈ, ਵਧੀਆ ਬੋਲੇ ਤੁਸੀਂ।
ਤੇ ਬਾਈ ਪਹਿਲਾਂ ਤਾਂ ਐਂ ਦੱਸ ਵੀ ਕਿੰਨਾ ਕੁ ਅਚਾਰ ਤੁਸੀਂ ਕੈ ਕਿੱਲੇ ਇਹ ਤੋਂ ਪਹਿਲਾਂ ਪਾਤਾ ਤੇ ਕੀ ਸਿਸਟਮ ਤੁਹਾਡਾ, ਕੀ ਗੱਲਬਾਤ ਆ?
ਅਸੀਂ ਇਹ ਤੋਂ ਪਹਿਲਾਂ 5-4 ਕਿੱਲੇ ਦਾ ਮੱਕੀ ਦੇ ਪਾਤੇ।
ਠੀਕ ਹੈ ਜੀ।
ਤੇ 4 ਕਿੱਲੇ ਨੂੰ ਚਰੀ ਦਾ ਪੈ ਗਿਆ ਵਿੱਚ ਅਚਾਰ।
ਠੀਕ ਹੈ।
ਜਿਹੜਾ ਮਤਲਬ ਪੱਠੇ ਕੋਈ ਕਹਿੰਦਾ ਵੀ ਸਾਡੋਂ ਲੈ ਜਾਓ ਵੱਢ ਕੇ।
ਠੀਕ ਹੈ।
ਉਹ ਫਿਰ ਕੁਛ ਤਾਂ ਸਿਰਗੇ ਵਾਲੀ ਮਸ਼ੀਨ ਲਿਆਂਦੀ ਸੀ।
ਠੀਕ ਹੈ।
ਦੂਜੀ ਉਹਦੇ ਨਾਲ ਪਾਇਆ ਅਚਾਰ।
ਠੀਕ ਹੈ।
ਤੇ ਕੁਛ ਸਾਡੇ ਕੋਲ ਆਹ ਦੋ ਮਸ਼ੀਨਾਂ, ਇਹਨਾਂ ਨਾਲ ਪਾਇਆ ਸੀ।
ਠੀਕ ਹੈ। ਇਹ ਮਸ਼ੀਨਾਂ ਦੋਨੇ, ਇੱਕ ਤਾਂ ਤੇਰੀ ਮਸ਼ੀਨ ਆ।
ਇੱਕ ਮੇਰੀ ਹੈ, ਇੱਕ ਦਵਿੰਦਰ ਦੀ ਮਸ਼ੀਨ ਹੈ।
ਇੱਕ ਦਵਿੰਦਰ ਕੋਲੇ ਮਸ਼ੀਨ ਆ।
ਹਾਂ, ਦਵਿੰਦਰ ਦੀ ਮਸ਼ੀਨ।
ਤੇ ਦੋਸਤੋ, ਇਹ ਜਿਹੜੀਆਂ ਮਸ਼ੀਨਾਂ ਨਾ, ਇਹ ਗਊਸ਼ਾਲਾ ਦੇ ਜਿਹੜੇ ਸ਼ਰਧਾਲੂ ਆ ਤੇ ਉਹਨਾਂ ਦੀਆਂ ਆਪਦੀਆਂ ਹੀ ਆ ਤੇ ਆਪਦੇ ਹੀ ਟਰੈਕਟਰ ਆ ਗਏ। ਤੇ ਨਹੀਂ ਬਾਈ, ਅੱਜ ਕੱਲ੍ਹ ਸੀਜ਼ਨ ਦੇ ਵਿੱਚ ਕੋਈ ਅਗਲਾ ਕਹਿੰਦਾ ਕਿੱਲਾ ਖੰਡ ਹੁਣ 5000 ਰੁਪਏ ਕਿੱਲੇ ਦਾ ਰੇਟ ਚੱਲਦਾ। ਤੇ ਗਾਂਹ ਦਾਨ ਕਰਨ ਵਾਲੇ ਦਾ ਵੀ ਧੰਨਵਾਦ ਆ ਜਿਹੜੇ ਨੇ 25-30 ਹਜ਼ਾਰ ਰੁਪਏ, 30,000 ਤੋਂ ਘੱਟ ਕਿੱਲਾ ਨਹੀਂ ਵਿਕਦਾ ਮੱਕੀ ਦਾ, ਆਪਾਂ ਨੂੰ ਪਤਾ ਖਰਚਾ ਬਹੁਤ ਆ ਜਾਂਦਾ ਤੇ ਦਿਲ ਤੋਂ ਬਿਨਾਂ ਦਾਨ ਵੀ ਨਹੀਂ ਹੁੰਦਾ। ਤੇ ਉਹਨੂੰ ਵੀ ਆਪਾਂ ਧੰਨਵਾਦ ਆ, ਸਲੂਟ ਆ ਉਹਨੂੰ ਬਾਈ ਨੂੰ, ਮੱਖਣ ਘਰਾਇਆ। ਤੇ ਪ੍ਰਮਾਤਮਾ ਨੇ ਉਹ ਬਹੁਤ ਵਧੀਆ ਉਹਦੀ ਤਰੱਕੀ ਦੇ ਰਾਹਾਂ ਤੇ ਚੱਲਿਆ ਹੋਇਆ ਹੈਗਾ ਤੇ ਗਊਸ਼ਾਲਾ ਦਾ ਉਹ ਵੀ ਸ਼ਰਧਾਲੂ ਆ। ਤੇ ਹਾਂ ਵੀ ਅੱਗੇ ਦੱਸ ਹੁਣ ਬਾਈ, ਤੇ ਜਿਹੜਾ ਹੁਣ ਕਿੰਨਾ ਅਚਾਰ ਪਾ ਹਟੇ ਤੁਸੀਂ?
ਆਂਦੇ ਆਹ ਕਰੇ ਆ।
ਠੀਕ ਹੈ।